ਅਕਾਲੀਆਂ ਨੇ ਇੱਕ ਵਾਰ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਉਲੰਘਣਾ ਕੀਤੀ ਹੈ। ਅਕਾਲੀ ਦਲ ਦੇ ਵੱਲੋਂ ਵੱਡੀ ਉਲੰਘਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਦੀ ਅੜੀ ਕਹਿ ਲਈਏ ਜਾਂ ਫਿਰ ਅਕਾਲੀ ਆਗੂਆਂ ਦੀ ਹੱਡ ਹਰਾਮੀ ਕਹਿ ਲਈਏ, ਕੁਝ ਵੀ ਕਿਹਾ ਜਾ ਸਕਦਾ ਹੈ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਇੱਕ ਵੱਡੀ ਉਲੰਘਣਾ ਸਾਹਮਣੇ ਆਈ ਹੈ। ਕੀ ਮਾਮਲਾ ਹੈ, ਪੂਰਾ ਖੋਲ ਕੇ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮਨਾਮਾ ਹੋਇਆ ਕਿ ਅਕਾਲੀ ਦਲ ਦੇ ਬਾਰੇ ਜਿਹੜੇ ਫੈਸਲੇ ਹੋਏ, ਉਹਨਾਂ 'ਚ ਇੱਕ ਅਹਿਮ ਫੈਸਲਾ ਇਹ ਸੀ ਕਿ ਅਕਾਲੀ ਦਲ ਦੀ ਵਰਕਿੰਗ ਕਮੇਟੀ ਜਿਹੜੀ ਹੈ ਉਹ 3 ਦਿਨਾਂ ਦੇ ਅੰਦਰ ਅੰਦਰ ਅਕਾਲੀ ਦਲ ਦੇ ਸਾਰੇ ਅਸਤੀਫੇ ਪ੍ਰਵਾਨ ਕਰਕੇ ਉਹ ਦੱਸੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ। 3 ਦਿਨ ਲੰਘ ਚੁੱਕੇ ਨੇ ਤਾਂ ਇਸ ਫੈਸਲੇ ਨੂੰ ਲਾਗੂ ਨਹੀਂ ਕੀਤਾ ਗਿਆ। ਹਾਲੇ ਤੱਕ ਅਕਾਲੀ ਦਲ ਨੇ ਆਪਣੀ ਜਿਹੜੀ ਆ ਵਰਕਿੰਗ ਕਮੇਟੀ ਦੀ ਮੀਟਿੰਗ ਵੀ ਨਹੀਂ ਬੁਲਾਈ। ਬੀਤੇ ਕੱਲ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਤੋਂ ਬਾਅਦ ਸਾਰੇ ਅਕਾਲੀ ਜਿਹੜੇ ਆ ਉਧਰ ਰੁੱਝੇ ਰਹੇ। ਕੱਲ ਦਾ ਦਿਨ ਵੀ ਲੰਘਾਤਾ ਤੇ ਪਿਛਲਾ ਦਿਨ ਵੀ ਲੰਘਾਤਾ। ਹੁਣ ਜਿਹੜੀ ਅਕਾਲੀ ਦਲ ਦੇ ਮਾਮਲੇ ਵਿੱਚ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਹੰਗਾਮੀ ਮੀਟਿੰਗ 6 ਦਸੰਬਰ ਨੂੰ ਪਾਰਟੀ ਦੇ ਮੁੱਖ ਦਫ਼ਤਰ ਚੰਡੀਗੜ੍ਹ ਵਿਖੇ 3:30 ਮਿੰਟ ਤੇ ਕਾਰਜਕਾਰੀ ਪ੍ਰਧਾਨ balwindersinghbhunder ਦੀ ਅਗਵਾਈ ਹੇਠ ਹੋਵੇਗੀ। ਇਹ ਜਾਣਕਾਰੀ ਦਿੰਦਿਆਂ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਸੋਸ਼ਲ ਮੀਡੀਆ ਤੇ ਦੱਸਿਆ ਕਿ ਇਸ ਮੀਟਿੰਗ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਉੱਪਰ ਅੰਮ੍ਰਿਤਸਰ ਵਿਖੇ ਹੋਏ ਜਾਨਲੇਵਾ ਹਮਲੇ ਨੂੰ ਲੈ ਕੇ ਵਿਸ਼ੇਸ਼ ਚਰਚਾ ਕੀਤੀ ਜਾਏਗੀ। ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਦਲਜੀਤ ਚੀਮਾ ਇੱਥੇ ਫਿਰ ਕਲਟੀ ਮਾਰ ਗਏ। ਕਲਟੀ ਕਿਸ ਪ੍ਰਕਾਰ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਫੈਸਲਾ ਸੀ, ਜਿਹਨੂੰ ਇਨ ਬਿਨ ਲਾਗੂ ਕਰਨਾ ਸੀ, ਅਕਾਲੀ ਦਲ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਬੀਤੀ ਕੱਲ ਤੋਂ ਹੀ ਚਰਚਾ ਹੈ। ਖਾਸ ਕਰਕੇ ਜਿਹੜਾ ਧੜਾ ਬਾਗੀ ਹੋਇਆ ਸੀ, ਜਿਹਨੇ ਫੈਸਲਾ ਕਰ ਲੈਣਾ ਹੈ 8 ਨੂੰ ਕਿ ਅਸੀਂ ਆਪਣਾ ਹੀ ਅਕਾਲੀ ਦਲ ਸੁਧਾਰ ਲਹਿਰ ਭੰਗ ਕਰ ਦੇਣੀ ਹੈ, ਉਹਦੇ ਅੰਦਰ ਇਸ ਮਾਮਲੇ 'ਚ ਬੇਚੈਨੀ ਹੈ ਕਿ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਫਿਰ ਡੋਮੀਨੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਾਈਪਾਸ ਕਰਨ ਦੀ ਕੋਸ਼ਿਸ਼ ਕਰ ਰਿਹਾ। ਕੋਰ ਕਮੇਟੀ ਨਾ ਤਾਂ ਅਸਤੀਫਾ ਲੈ ਸਕਦੀ ਹੈ ਤੇ ਨਾ ਹੀ ਪ੍ਰਵਾਨ ਕਰ ਸਕਦੀ ਹੈ। ਕੋਰ ਕਮੇਟੀ ਦਾ ਅਕਾਲੀ ਦਲ ਦੇ ਸੰਵਿਧਾਨ ਦੇ ਅੰਦਰ ਕੋਈ ਜ਼ਿਕਰ ਨਹੀਂ, ਕੋਈ ਇਸ ਤਰ੍ਹਾਂ ਦੀ ਫੰਕਸ਼ਨਿੰਗ ਕੋਰ ਕਮੇਟੀ ਦੀ ਨਹੀਂ ਹੈਗੀ। ਅਕਾਲੀ ਦਲ ਦੇ ਅੰਦਰ ਸਭ ਤੋਂ ਉੱਚੀ ਬਾਡੀ ਹੈ ਜਿਹੜੀ ਜਥੇਬੰਦਕ ਤੌਰ ਤੇ ਸਭ ਤੋਂ ਸ਼ਕਤੀਸ਼ਾਲੀ ਹੈ, ਉਹ ਵਰਕਿੰਗ ਕਮੇਟੀ ਹੈ। ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ ਤੇ ਉਹਦੇ ਵਿੱਚ ਅਸਤੀਫੇ ਪ੍ਰਵਾਨ ਨਹੀਂ ਹੁੰਦੇ, ਓਨਾ ਸਮਾਂ ਇਹੀ ਸਮਝਿਆ ਜਾਵੇਗਾ ਕਿ ਅਕਾਲੀ ਦਲ ਜਾਣਬੁੱਝ ਕੇ ਜਾਂ ਚਲਾਕੀ ਦੇ ਲਈ ਇਹ ਕੰਮ ਨਹੀਂ ਕਰ ਰਿਹਾ, ਕਿਉਂਕਿ ਕਾਫੀ ਲੀਡਰ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸੁਖਬੀਰ ਸਿੰਘ ਬਾਦਲ ਬਿਨਾਂ ਤਾਂ ਤੁਰ ਹੀ ਨਹੀਂ ਸਕਦੇ, ਸ਼ਾਇਦ ਉਸ ਦਾ ਨਤੀਜਾ ਹੋਵੇ। ਪਰ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਸ਼ਰੇਆਮ ਉਲੰਘਣਾ ਹੈ। ਇਹ ਗੱਲ ਮੰਨੀ ਜਾ ਸਕਦੀ ਸੀ ਕਿ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਕਰਕੇ ਅਕਾਲੀ ਆਗੂ ਉਲਝ ਗਏ ਜਾਂ ਇਸ ਤਰ੍ਹਾਂ ਦੀ ਗੱਲ ਹੋ ਗਈ, ਪਰ ਇਸ ਦੇ ਬਾਵਜੂਦ ਵਰਕਿੰਗ ਕਮੇਟੀ ਦੀ ਮੀਟਿੰਗ ਕਾਲ ਨਹੀਂ ਕੀਤੀ ਗਈ, ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਾਣੂ ਕਰਾਇਆ ਗਿਆ ਕਿ ਭਾਈ ਆਹ ਹਾਲਾਤ ਬਣ ਗਏ ਸੀ, ਇਸ ਕਰਕੇ ਅਸੀਂ ਜਿਹੜਾ ਉਹ ਨਹੀਂ ਕਰ ਸਕੇ, ਸਾਨੂੰ 2-4 ਦਿਨ 1 ਦਿਨ ਦੀ ਮੋਹਲਤ ਜਿਹੜੀ ਆ ਹੋਰ ਦਿੱਤੀ ਜਾਵੇ। ਅਕਾਲੀ ਦਲ ਦੇ ਅੰਦਰ ਬੇਚੈਨੀ ਵਧੀ ਹੈ, ਖਾਸ ਕਰਕੇ ਬਾਗੀ ਧੜੇ ਦੇ ਅੰਦਰ ਬੇਚੈਨੀ ਵਧੀ ਹੈ ਕਿ ਇਹ ਉਹ ਪੁਰਾਣਾ ਕੁਛ ਤਾਂ ਨਹੀਂ ਦੁਹਰਾਇਆ ਜਾ ਰਿਹਾ ਕਿ ਜਿਹੜੀ ਸਜ਼ਾ ਲਗਭਗ ਉਹ ਰਹਿ ਗਏ ਥੋੜ੍ਹੇ ਕੁ ਦਿਨ, ਉਸ ਤੋਂ ਬਾਅਦ ਅਰਦਾਸ ਕਰਕੇ ਸੁਖਬੀਰ ਸਿੰਘ ਬਾਦਲ ਵਾਲੀ ਸਜ਼ਾ ਜਿਹੜੀ ਹੈ ਖਤਮ ਹੋ ਜਾਣੀ ਹੈ ਤੇ ਕਿਹਾ ਜਾਵੇਗਾ ਕਿ ਹੁਣ ਤਾਂ ਚਲੋ ਜੀ ਸਜ਼ਾ ਵੀ ਹੋ ਗਈ, ਸਾਰਾ ਕੁਝ ਹੋ ਗਿਆ ਤੇ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਨੇਗੇ। ਇਸ ਤਰ੍ਹਾਂ ਦੀ ਸਥਿਤੀ ਵੱਲ ਤਾਂ ਨਹੀਂ ਅਕਾਲੀ ਦਲ ਵਧ ਰਿਹਾ? ਇਸ ਨੂੰ ਲੈ ਕੇ ਕਾਫੀ ਚਰਚਾਵਾਂ ਨੇ। ਪਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਉਲੰਘਣਾ ਕਰਦਾ ਹੋਇਆ ਸ਼ਰੇਆਮ ਨਜ਼ਰ ਆਉਂਦਾ।